ਰੰਗ ਬਾਜ ਤੁਸੀਂ ਚੈੱਕ ਕਰ ਲਓ ਤੇ ਪਿੱਛੋਂ ਦੇਖੋ ਤੁਸੀਂ, ਥਣ ਹਵਾਨੇ ਚੈੱਕ ਕਰ ਲਓ ਦੋਸਤੋ, ਬਹੁਤ ਚੰਗਾ ਥਣ ਲੱਗਿਆ, ਕਰੋ ਚੈੱਕ। ਤੇ ਲੇਵੇ ਦੀ ਬਣਤਰ ਬਹੁਤ ਚੰਗੀ ਹੈ। ਲੈ ਮੋੜ ਲਿਆ, ਪਿੱਛੋਂ ਨਿਗਾਹ ਮਾਰ ਲਓ ਤੁਸੀਂ, ਫਿਕਸ ਜਿਹਾ ਲੇਵਾ। ਤੇ ਥਣ ਤੁਸੀਂ ਦੇਖ ਲਓ, ਚਾਰੇ ਖਿੰਡਵੇਂ ਥਣ, ਕੱਲਾ ਕੱਲਾ ਥਣ ਲੱਗਿਆ ਮਿੱਤਰੋ। ਕਰੋ ਚੈੱਕ ਤੁਸੀਂ, ਪਿੱਛੋਂ ਹਵਾਨੇ ਚੈੱਕ ਕਰ ਲਓ, ਢਿੱਲ ਢੁੱਲ ਤੁਸੀਂ ਦੇਖ ਲਓ ਦੋਸਤੋ। ਲੇਵੇ ਦੀ ਬਣਤਰ ਬਹੁਤ ਚੰਗੀ ਹੈ ਤੇ ਥਣ ਹਵਾਨੇ ਦੀ ਬਹੁਤ ਸਾਫ਼ ਆ। ਚੈੱਕ ਕਰ ਲਓ ਮਿੱਤਰੋ ਤੁਸੀਂ, ਪਿੱਛੋਂ ਚੈੱਕ ਕਰੋ, ਅਜੇ ਢਿੱਲ ਢੁੱਲ ਪਈ ਆ, ਤਿਆਰ ਹੋਣਾ ਜੀ, ਦੇਖ ਲਓ ਤੁਸੀਂ। ਤੇ ਲੇਵੇ ਦੀ ਬਣਤਰ ਦੇਖੋ ਤੁਸੀਂ, ਬਹੁਤ ਢਿੱਲ ਪਈ ਆ ਜੀ। ਤੇ 20 ਤੋਂ 22 ਦੀ ਆਸ ਮੇਰੇ ਬਾਈ ਕਹਿੰਦਾ। ਲੈ ਮੋੜ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ, ਡੱਬਵਾਲੀ ਪਸ਼ੂ ਮੰਡੀ ਤੇ। ਤੇ ਆਪਣਾ ਬਾਈ ਕੋਲ ਚਾਰ ਵਹਿੜਾਂ ਲੈ ਕੇ ਆਇਆ ਤੇ ਕਰਾਵਾਂਗੇ ਗੱਲਬਾਤ ਤੇ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਬਾਈ ਤੋਂ ਤੁਹਾਨੂੰ ਲੈ ਕੇ ਦੇਵਾਂਗੇ।
ਹੈ ਸ਼ਹਿਰ ਨਾਲ ਕ੍ਰਾਸ।
ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ ਵਹਿੜਾਂ ਤੇ, ਚੈੱਕ ਕਰੋ ਤੁਸੀਂ, ਇੱਧਰ ਖੜੀਆਂ ਤੇ ਦੋ ਦੋ ਆ ਖੜੀਆਂ, ਇੱਕ ਚਿੱਟੇ ਰੰਗ ਦੀ ਤੇ ਨਾਲ ਡੱਬੀ ਖੜੀ ਆ। ਤੇ ਆਪਾਂ ਕੱਲੀ ਕੱਲੀ ਵਹਿੜ ਬਾਰੇ ਨਾ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਬਾਈ ਦਾ ਪਿੰਡ ਵੀ ਪੁੱਛ ਕੇ ਦੇਵਾਂਗੇ। ਕਰਾਈਏ ਬਾਈ ਨਾਲ ਗੱਲਬਾਤ, ਆਜੋ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸ ਦਿਓ ਕੀ ਹੈ ਜੀ?
ਗੁਰਪ੍ਰੀਤ ਸਿੰਘ ਜੀ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ ਜੀ। ਜ਼ਿਲ੍ਹਾ ਫਰੀਦਕੋਟ।
ਹਾਂਜੀ।
ਠੀਕ ਹੈ, ਆਪਾਂ ਕਿੰਨੀਆਂ ਵਹਿੜਾਂ ਲੈ ਕੇ ਆਏ ਬਾਈ?
ਚਾਰ ਲੈ ਕੇ ਆਏ।
ਚਾਰ ਲੈ ਕੇ ਆਏ ਜੀ।
ਹਾਂਜੀ।
ਠੀਕ ਹੈ, ਆਪਾਂ ਜਾਣਕਾਰੀ ਦੇਈਏ ਪਹਿਲੀ ਦੀ।
ਹਾਂਜੀ।
ਜਿਹੜੀ ਬਈ ਆਹ ਖੜੀ ਹੈ ਪਹਿਲੇ ਨੰਬਰ ਤੇ,
ਇਹ ਹੈ ਸ਼ਹਿਰ ਨਾਲ ਕ੍ਰਾਸ ਆ ਜੀ।
ਆਇਰਸ਼ਾਇਰ ਨਾਲ ਕ੍ਰਾਸ ਆ ਜੀ।
ਹਾਂਜੀ।
ਠੀਕ ਹੈ, ਤੇ ਬਈ ਕਿੰਨੇ ਦਿਨਾਂ ਦੀ ਕੱਚੀ ਹੈ?
ਇਹ ਤੀਜਾ ਸੂਆ ਜੀ, 10 ਦਿਨ ਲੈ ਜੀ।
10 ਦਿਨ ਲੈ ਜੂਗੀ।
ਹਾਂਜੀ।
ਤੇ ਦੂਜੇ ਸੂਏ ਦੁੱਧ ਦਾ ਰਿਕਾਰਡ ਬਈ ਇਹਦਾ ਕਿੰਨਾ?
ਇਹਦਾ 20 ਕਿਲੋ ਦਾ ਜੀ।
20 ਕਿਲੋ ਦਾ ਜੀ।
ਹਾਂਜੀ।
ਠੀਕ ਹੈ, ਐਤਕੀ ਆਸ ਉਮੀਦ ਕਿੰਨੀ ਕਾ ਬਾਈ?
ਇਹ ਤੀ 22 23 ਕਿਲੋ ਦੀ ਹੈ।
22-23 ਕਿਲੋ ਦੀ ਹੈ।
ਹਾਂਜੀ, ਬਾਕੀ ਵੀ ਠੰਡੀ ਸੀ ਦਾ ਜੀ।
ਠੀਕ ਹੈ, ਸੀਮਨ ਕਿਹੜਾ ਭਰਾ ਬਾਈ ਇਹਦੇ?
ਸੀਮਨ ਆਹ ਹੀ ਆ ਬਸ, ਐਰ ਸ਼ਹਿਰ ਦੇ ਕ੍ਰਾਸ।
ਐਰ ਸ਼ਹਿਰ ਦੇ ਕ੍ਰਾਸ ਦਾ।
ਹਾਂਜੀ।
ਠੀਕ ਹੈ, ਲਓ ਦੋਸਤੋ ਨਾ ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ।
ਤੋਰ ਕੇ ਵਿਖਾ ਜੇ।
ਇੱਕ ਮਿੰਟ ਜੀ, ਇੱਕ ਮਿੰਟ। ਇੱਧਰ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਲਓ, ਕਰੋ ਚੈੱਕ ਤੁਸੀਂ। ਤੇ ਥਣਾਂ ਤੇ ਤੁਹਾਨੂੰ ਮੈਂ ਨਾ ਨਿਗਾਹ ਮਰਾ ਦਿੰਦਾ, ਚੈੱਕ ਕਰ ਲਓ ਥਣ ਵੇਖ। ਆਪਾਂ ਤੋਰ ਕੇ ਦਿਖਾ ਦਈਏ ਬਾਈ? ਲੈ ਖੋਲੀ ਕਰਾਂ ਮਾੜਾ ਜਿਹਾ।
ਵਿਖਾ ਦਿਓ ਜੀ।
ਲਓ ਵੀ ਚੈੱਕ ਕਰ ਲਓ ਮਿੱਤਰੋ ਤੁਸੀਂ, ਪਿੱਛੋਂ ਚੈੱਕ ਕਰੋ, ਅਜੇ ਢਿੱਲ ਢੁੱਲ ਪਈ ਆ, ਤਿਆਰ ਹੋਣਾ ਜੀ, ਦੇਖ ਲਓ ਤੁਸੀਂ। ਤੇ ਲੇਵੇ ਦੀ ਬਣਤਰ ਦੇਖੋ ਤੁਸੀਂ, ਬਹੁਤ ਢਿੱਲ ਪਈ ਆ ਜੀ। ਤੇ 20 ਤੋਂ 22 ਦੀ ਆਸ ਮੇਰੇ ਬਾਈ ਕਹਿੰਦਾ। ਲੈ ਮੋੜ ਲਿਆ ਕਰਾਂ, ਲੈ ਕਰ ਲਓ ਚੈੱਕ ਬਾਈ। ਤੇ ਬਾਈ ਨੂੰ ਆਪਾਂ ਦੂਜੀਆਂ ਵਹਿੜਾਂ ਦਾ ਵੀ ਜਾਣਕਾਰੀ ਲੈਣੇ ਸਾਰੀਆਂ ਦੀ। ਲੈ ਲੈ ਜਾ ਬੰਨ ਦੇ। ਹਾਂਜੀ ਬਾਈ ਜੀ, ਆਪਾਂ ਰੇਟ ਦੀ ਗੱਲ ਕਰੀਏ।
ਇਹਦਾ ਰੇਟ ਲੈਣ ਦੇਣ ਦੇ 72,000 ਰੁਪਇਆ ਜੀ।
72,000 ਰੁਪਇਆ ਬਾਈ, ਮਾਨ ਤਾਨ ਹੋ ਜਾਊਗਾ?
ਹਾਂਜੀ। ਮੌਕੇ ਤੇ ਕਰ ਦਾਂਗੇ ਜੀ।
ਕਿੰਨਾ ਕੁ ਹੋ ਜਾਊਗਾ?
ਛੋਟ ਛੱਪਾ ਹੀ ਹੋਊਗਾ ਜੀ।
ਥੋੜ੍ਹਾ ਛੱਪਾ ਹੋ ਜਾਊਗਾ। ਤੇ ਵੀਡੀਓ ਵੇਖ ਕੇ ਫੋਨ ਕਰਦਾ ਖੁੱਲਾ ਹੋ ਜਾਊਗਾ?
ਹਾਂਜੀ ਹਾਂਜੀ।
ਠੀਕ ਹੈ, ਜਿਹੜੀ ਆਪਾਂ ਬਾਈ 2 ਨੰਬਰ ਤੇ ਖੜੀ ਆ, ਇਹਦੀ ਡਿਟੇਲ ਦੇਈਏ ਬਾਈ।
ਹਾਂਜੀ। ਇਹ ਤੀਜਾ ਸੂਆ ਸੂ ਰਹੀ ਹੈ ਜੀ।
ਤੀਜਾ ਸੂਆ ਜੀ।
ਹਾਂਜੀ।
ਠੀਕ, HF ਆ ਜੀ।
HF ਆ ਪਿਓਰ।
ਠੀਕ ਹੈ, ਤੇ ਇਹਦੇ ਪਤਾ ਸੀਮਨ ਦਾ ਕਿਹੜਾ ਭਰਾ ਹੈ ਜੀ?
ਹਾਂਜੀ। ਇਹਦੇ ਸੀਮਨ ਆਹ ਹੀ HF ਦਾ ਜੀ।
ਠੀਕ ਹੈ, ਤੇ ਕਿੰਨੇ ਦਿਨ ਲੈ ਜੂਗੀ ਇਹਦੇ ਇਹ?
ਇਹ ਲੈ ਜੂ ਹਫਤਾ ਜੀ।
ਹਫਤਾ ਜੀ। ਤੇ ਦੁੱਧ ਦੀ ਗੱਲ ਕਰੀਏ ਆਪਾਂ ਕਿੰਨਾ ਪਾ ਦੂਗੀ?
ਹਾਂਜੀ। ਇਹਨੇ ਦੁੱਧ ਪਾਇਆ 24-25 ਕਿਲੋ।
24-25 ਕਿਲੋ ਪਾਇਆ ਜੀ।
ਹਾਂ, 26-27 ਕਿਲੋ ਦੁੱਧ ਪਾ ਦੂਗੀ। ਗਾਂ ਵੱਡੀ ਬਹੁਤ ਆ ਜੀ।
26-27 ਕਿਲੋ ਪਾ ਦੂ। ਲਓ ਨਾ ਦੋਸਤੋ, ਆਪਾਂ ਤੁਹਾਨੂੰ ਮਗਰੋਂ ਨਿਗਾਹ ਮਰਾ ਦਿੰਦੇ ਆ। ਥਣ ਦੇਖੋ, ਚਾਰੇ ਖਿੰਡਵੇ ਥਣ ਆ ਇਹਦੇ।
ਤੋਰੀ
ਇੱਕ ਵਾਰੀ ਨਾ ਆਪਾਂ ਨਿਗਾਹ ਮਰਾ ਦਿੰਦੇ ਫੇਸ ਕੁਆਲਿਟੀ, ਇਹ ਵੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੀ ਆ। ਲੈ ਖੋਲੀ ਕਰਾਂ ਬਾਈ ਮਾੜਾ ਜਿਹਾ ਤੋਰ ਕੇ ਦਿਖਾ ਦਈਏ ਵੀ ਆਪਾਂ।
ਲਓ ਵੀ ਕਰੋ ਚੈੱਕ ਤੁਸੀਂ, ਪਿੱਛੋਂ ਹਵਾਨੇ ਚੈੱਕ ਕਰ ਲਓ, ਢਿੱਲ ਢੁੱਲ ਤੁਸੀਂ ਦੇਖ ਲਓ ਦੋਸਤੋ। ਲੇਵੇ ਦੀ ਬਣਤਰ ਬਹੁਤ ਚੰਗੀ ਆ ਤੇ ਥਣ ਹਵਾਨੇ ਦੀ ਬਹੁਤ ਸਾਫ਼ ਆ। ਲੈ ਮੋੜ ਲਿਆ ਕਰਾਂ। ਤੇ ਕੱਦ ਕਾਠ ਦੀ ਚੈੱਕ ਕਰ ਲਓ ਤੇ ਫੇਸ ਬਿਊਟੀ ਚੈੱਕ ਕਰ ਲਓ ਜੀ। ਕਰੋ ਚੈੱਕ ਜੀ। ਲਓ ਜੀ, ਕਰੋ ਚੈੱਕ ਤੁਸੀਂ, ਬਹੁਤ ਚੰਗਾ ਥਣ ਲੱਗਿਆ। ਬਾਈ ਜੀ, ਆਪਾਂ ਇਹਦੀ ਰੇਟ ਦੀ ਗੱਲ ਕਰੀਏ।
ਇਹਦਾ ਇੱਕ ਵੀਹ ਹੈ ਜੀ।
ਇੱਕ ਵੀਹ ਹੈ ਜੀ।
ਹਾਂਜੀ।
ਕਿੰਨੇ ਕੁ ਹੋ ਜੂਗਾ ਛੋਟ ਛੱਪਾ ਇਹ ਚੋਂ?
ਬਾ ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂਗਾ। ਤੇ ਦੁੱਧ ਦੀ?
ਹਾਂਜੀ, ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ ਕੋਈ, ਉਹਨੂੰ ਆਪਾਂ ਕਿਰਾਏ 'ਚ ਪਹੁੰਚ ਕਰ ਦਾਂਗੇ।
ਅੱਛਾ, ਕਿਰਾਏ ਤੋਂ ਪਹੁੰਚ ਕਰ ਦਾਂਗੇ ਫ੍ਰੀ।
ਪਹੁੰਚ ਕਰ ਦਾਂਗੇ। ਹਾਂ।
ਚਲੋ ਠੀਕ ਹੈ, ਬਾਈ ਨੇ ਆਫਰ ਲਾਈ ਹੈ। ਸਾਰੀਆਂ ਗਾਵਾਂ ਦੀ ਕਰ ਦੋਗੇ?
ਹਾਂ, ਸਾਰਿਆਂ ਦੇ ਕਰ, ਜਿਹੜਾ ਵੀਡੀਓ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ।
ਠੀਕ ਹੈ ਜੀ, ਚਲੋ ਵਧੀਆ ਗੱਲ ਹੈ ਜੀ। ਠੀਕ ਹੈ। ਜਿਹੜੀ ਤੀਜੇ ਨੰਬਰ ਤੇ ਹੈ ਬਾਈ?
ਇਹ ਦੂਜਾ ਸੂਆ ਸੂ ਰਹੀ ਜੀ।
ਦੂਜਾ ਸੂਆ ਸੂਗੀ।
ਹਾਂਜੀ।
ਠੀਕ ਹੈ, ਇਹਦੇ ਕਿੰਨੇ ਦਿਨ ਲੈ ਜੂਗੇ ਜੀ?
ਇਹ ਹਫਤਾ 10 ਦਿਨ ਲੈ ਜੀ।
ਢਿੱਲ ਢੁੱਲ ਦੇਖ ਲਓ ਦੋਸਤੋ, ਦਿਖਾਈ ਬਾਈ ਮਾੜਾ ਖਿੱਚ ਕੇ। ਲੈ ਕਰੋ ਚੈੱਕ ਜੀ। ਉਹ ਠੰਡੀ ਸੀ ਆ।
ਆ ਬਹੁਤ ਜਮਾਂ ਆ, ਵੇਖ ਲਓ, ਐਂ ਤਾਂ ਕੋਈ ਲੋੜ ਨਹੀਂ।
ਠੀਕ ਹੈ, ਠੀਕ ਹੈ। ਤੇ ਇਹ ਦੁੱਧ ਕਿੰਨਾ ਪਾ ਦੂਗੀ ਬਈ?
ਇਹ 28 ਕਿਲੋ ਪਾਇਆ ਜੀ ਪਹਿਲਣ ਨੇ।
ਪਹਿਲਣ ਨੇ।
ਹਾਂ, 32 33 ਕਿਲੋ ਦੁੱਧ ਪਾ ਦੂਗੀ, ਉੱਤੋਂ ਮੌਸਮ ਚੰਗਾ ਆਉਂਦਾ ਜਾਂਦਾ ਜੀ।
ਠੀਕ ਹੈ, ਗਰਮੀ ਦੇ ਹਿਸਾਬ ਨਾਲ ਜੇ ਮੰਨ ਲਓ 28 ਪਾਇਆ ਪਿਛਲੇ, ਐਤਕੀ 28 30 ਤਾਂ ਪਾਊਗੀ।
ਹਾਂਜੀ। ਹਾਂ, 30 ਤਾਂ ਪਲੱਸ ਪਾਊਗੀ ਪਾਊਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
32 33 ਕਿਲੋ ਦੇਣਾ ਦੁੱਧ ਇਹਨੇ।
ਇਹ ਵੀ ਆਪਾਂ ਤੋਰ ਕੇ ਦਿਖਾ ਦਈਏ।
ਹਾਂਜੀ।
ਲੈ ਖੋਲੀ ਕਰਾਂ। ਲੈ ਦੋਸਤੋ ਨਾ, ਬਹੁਤ ਚੰਗੀ ਹੈ ਵੈੜ, ਚੈੱਕ ਕਰ ਲਓ ਤੁਸੀਂ। ਕੱਦ ਕਾਠ ਨੂੰ ਤਾਂ ਤੁਸੀਂ ਮੰਨ ਲਓ ਬਹੁਤ ਚੰਗੇ ਕੱਦ ਦੀ ਹੈ। ਸਾਰੀਆਂ ਗਾਵਾਂ ਜਿਹੜੀਆਂ ਬਾਈ ਕੋਲੇ ਨੇ, ਚਾਰੇ ਗਾਵਾਂ, ਚਾਰਾਂ ਨਾਲੋਂ ਕੱਦ ਵੈੜ ਦਾ ਨਾ ਉੱਚਾ ਹੀ ਹੈ। ਲੈ ਕਰੋ ਚੈੱਕ ਤੁਸੀਂ। ਲੈ ਲਿਆ ਕਰਾਂ, ਲਿਆ ਕਰਾਂ। ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਲੈ ਕਰੋ ਚੈੱਕ ਦੋਸਤੋ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਆਪਾਂ ਕੱਦ ਕਾਠ ਦੇਖ ਲਓ, ਰੰਗ ਬਾਜ ਤੁਸੀਂ ਚੈੱਕ ਕਰ ਲਓ ਤੇ ਪਿੱਛੋਂ ਦੇਖੋ ਤੁਸੀਂ, ਥਣ ਹਵਾਨੇ ਚੈੱਕ ਕਰ ਲਓ ਦੋਸਤੋ। ਬਹੁਤ ਚੰਗਾ ਥਣ ਲੱਗਿਆ, ਕਰੋ ਚੈੱਕ। ਤੇ ਲੇਵੇ ਦੀ ਬਣਤਰ ਬਹੁਤ ਚੰਗੀ ਹੈ। ਲੈ ਮੋੜ ਲਿਆ ਕਰਾਂ ਬਾਈ। ਲੈ ਕਰੋ ਚੈੱਕ ਤੁਸੀਂ। ਤੁਹਾਨੂੰ ਨਾ ਮੈਂ ਅੱਗੋਂ ਦਿਖਾ ਦਿੰਦਾ ਥਣ ਦੋਸਤੋ, ਕਰੋ ਚੈੱਕ ਤੁਸੀਂ। ਤੇ ਨਾੜਾਂ ਨੂੜਾਂ ਤੁਸੀਂ ਨਾ ਲੇਵੇ 'ਚ ਦੇਖ ਲਓ, ਬਹੁਤ ਚੰਗੀ ਕੁਆਲਿਟੀ ਦੀ ਹੈ। ਤੇ ਥੋੜਾ ਜਿਹਾ ਸਿੰਗ ਜਿਵੇਂ ਮੰਨ ਲਓ ਦਿਖਾਉਂਦੀ ਆ, ਜਿਵੇਂ ਆਪਾਂ ਦਿਖਾਉਣ ਪਿੱਛੇ ਕਰ ਦਿੰਦੇ ਆ ਨਾ ਬਈ, ਜਿਹੜੀ ਸਿੰਗ ਦੀ ਆਪਾਂ ਗੱਲ ਕਰੀਏ, ਥੋੜਾ ਸਿੰਗ ਦਿਖਾਉਂਦੀ ਹੈ ਨਾ, ਜਿਵੇਂ ਸਹੀ ਨਹੀਂ ਦਾਗੇ ਗਏ ਮੰਨ ਲਓ ਹਨਾ, ਜੇ ਅੱਛਾ ਦਿਖਾਏ ਨਹੀਂ ਵੀ ਇੰਨੇ ਕੁ ਆ ਗਏ।
ਉਹ ਦਗਾਏ ਨਹੀਂ ਗਏ ਪਹਿਲਾਂ ਕਿਸੇ ਨੇ। ਹਾਂ, ਦਗਾਏ ਨਹੀਂ। ਹਾਂ,
ਠੀਕ ਹੈ, ਉਹ ਠੰਡੀ ਸੀਲ ਆ ਪੂਰੀ ਹਨਾ।
ਆਰਡਰ ਕੁਆਲਿਟੀ ਵੇਖੋ ਨਾ,
ਠੀਕ ਹੈ, ਹਾਂਜੀ। ਲੇਵੇ ਦੀ ਮਿਲਕ ਵਾਲੀ ਹੈ, ਉਹ ਵੀ ਟੌਪ ਕੁਆਲਿਟੀ ਦੀ ਹੈ, ਟੌਪ ਦਾ ਨਗੀਨਾ ਹੀ ਹੈ।
ਮਿਲਕ ਵਾਲੀ ਗਾਂ। ਥਣ ਵਿਖਾ ਦੇਣੇ ਥੱਲੇ।
ਠੀਕ ਹੈ, ਥਣ ਮੈਂ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦਿੰਦਾ, ਥੋੜੀ ਜਿਹੀ ਭਲੂਣ ਕਰਕੇ ਨਾ ਚੈੱਕ ਕਰੋ ਥਣ। ਲਓ, ਚਾਰੇ ਥਣ ਖਿੰਡਵੇਂ ਆ, ਮਗਰ ਤਾਂ ਮੰਨ ਲਓ ਹੀ ਹੈ ਜਿਵੇਂ ਆਪਾਂ ਕਹਿ ਦਈਏ ਜਾ।
ਉਹਦਾ ਫੋਟ ਆ, ਸਰਾਫ ਹੀ ਨਹੀਂ ਉਹਦੇ ਚ, ਸਰਾਫ ਹੀ ਨਹੀਂ, ਫੋਟ ਆ।
ਕਿਵੇਂ? ਠੀਕ ਹੈ। ਇਹਦਾ ਬਾਈ ਰੇਟ
ਇਹਦਾ 1.35।
1.35, ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਹੈ। ਜਿਹੜੀ ਬਾਈ 4 ਨੰਬਰ ਤੇ ਆ?
ਹਾਂਜੀ, ਇਹ ਦੂਜਾ ਸੂਆ ਸੂ ਰਹੀ ਸਹੀ ਵੈੜੀ।
ਦੂਜਾ ਸੂਆ ਜੀ।
ਹਾਂਜੀ।
ਠੀਕ ਹੈ। ਇਹਦਾ ਬਾਈ ਕੀ ਰਿਕਾਰਡ ਰਿਹਾ?
ਇਹਨੇ 17 ਕਿਲੋ ਦੁੱਧ ਪਾਇਆ ਜੀ ਪਹਿਲਣ ਨੇ।
17 ਕਿਲੋ ਜੀ। ਠੀਕ ਹੈ,
ਐਤੀ ਥੋੜੀ ਜਿਹੀ ਸਾਂਭਣ ਨਾਲੋਂ ਥੋੜੀ ਉੱਤੋਂ ਲਿੱਸੀ ਰਹਿ ਗਈ ਉਹ। ਉਹ ਬਰੀਡ ਚੰਗੀ ਆ, ਆਰਡਰ ਕੁਆਲਿਟੀ ਬਹੁਤ ਵਧੀਆ,
ਠੀਕ ਹੈ ਜੀ। ਠੀਕ ਹੈ। ਢਿੱਲ ਢੁੱਲ ਇਹ ਚ ਵੀ ਪਈ ਹੈ,
ਬਹੁਤ ਵਧੀਆ ਜੀ। ਇਹ ਚ ਇਹਨੇ ਲੈ ਜਾਣੇ ਹਫਤਾ 10 ਦਿਨ, ਇਹਨੇ 20 ਕਿਲੋ ਦੁੱਧ ਪਾ ਦੇਣਾ ਜੀ।
ਹਫ਼ਤਾ 10 ਦਿਨ ਲੈ ਜੂ। ਅੱਛਾ, 20 ਕਿਲੋ ਪਾ ਦੂ।
ਹਾਂਜੀ,
ਠੀਕ ਹੈ। ਥਣ ਇਹਦਾ ਵੀ ਬਹੁਤ ਚੰਗਾ ਲੱਗਿਆ ਦੋਸਤੋ, ਤੁਸੀਂ ਚੈੱਕ ਕਰ ਲਓ, ਚਾਰੇ ਥਣ ਖਿੰਡਵੇਂ ਆ ਤੇ ਲੇਵੇ ਦੀ ਬਣਤਰ ਵੀ ਬਹੁਤ ਚੰਗੀ ਆ।
ਤੋਰ ਕੇ ਵਿਖਾ, ਐਂ ਤੋਰ ਦੇ।
ਕਾਲੀ ਡੱਬੀ ਵੈੜ ਆ ਦੋਸਤੋ, ਬਹੁਤ ਸੋਹਣੀ ਸੁਨੱਖੀ ਆ। ਲੈ ਖੋਲੀ ਕਰਾਂ ਬਾਈ ਮਾੜਾ ਜਿਹਾ। ਲੈ ਕਰੋ ਚੈੱਕ, ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਲੈ ਵੀ ਕਰੋ ਚੈੱਕ ਮਿੱਤਰੋ ਤੁਸੀਂ, ਪਿੱਛੋਂ ਨਿਗਾਹ ਮਾਰ ਲਓ ਤੁਸੀਂ, ਫਿਕਸ ਜਿਹਾ ਲੇਵਾ। ਤੇ ਥਣ ਤੁਸੀਂ ਦੇਖ ਲਓ, ਚਾਰੇ ਖਿੰਡਵੇਂ ਥਣ, ਕੱਲਾ ਕੱਲਾ ਥਣ ਲੱਗਿਆ ਮਿੱਤਰੋ। ਤੇ ਲਓ ਦੇਖ ਲਓ, ਕੱਦ ਕਾਠ ਦੀ ਤੁਸੀਂ ਚੈੱਕ ਕਰ ਲਓ ਤੇ ਫੇਸ ਕੁਆਲਿਟੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਲੈ ਮੋੜੀ ਕਰਾਂ ਬਾਈ ਮਾੜਾ ਜਿਹਾ। ਲਓ ਕਰੋ ਚੈੱਕ ਫੇਸ ਕੁਆਲਿਟੀ, ਲਓ ਕਰੋ ਚੈੱਕ, ਮਾੜਾ ਜਿਹਾ ਰੋਕ ਲਈ ਚੰਗਾ। ਲਓ ਦੋਸਤੋ, ਇਧਰੋਂ ਤੁਹਾਨੂੰ ਮੈਂ ਥਣ ਦਿਖਾ ਦਿੰਦਾ, ਚਾਰੇ ਥਣ ਖਿੰਡਵੀਂ ਆ, ਚੈੱਕ ਕਰ ਲਓ। ਲੈ ਲੈ ਜਾ ਕਰਾ ਬੰਨ ਦੇ ਬਈ। ਇੱਕ ਵਾਰੀ ਹੋਰ ਨਿਗਾਹ ਮਾਰ ਲਓ ਦੋਸਤੋ, ਫਿਕਸ ਜਿਹਾ ਅਡਰ ਹੈ, ਬਹੁਤ ਸੋਹਣੇ ਅਡਰ ਕੁਆਲਿਟੀ ਦੀ ਹੈ। ਹਾਂਜੀ ਬਾਈ ਜੀ, ਆਪਾਂ ਜੀ ਗੱਲ ਕਰੀਏ ਰੇਟ ਦੀ।
ਇਹਦਾ ਰੇਟ ਲੈਣ ਦੇ 75,000 ਰੁਪਏ ਜੀ।
75,000 ਰੁਪਏ ਜੀ।
ਹਾਂਜੀ।
ਪਹੁੰਚ ਇਹ ਚ ਫ੍ਰੀ ਕਰ ਦੋਗੇ?
ਹਾਂਜੀ ਹਾਂਜੀ, ਪੱਕੀ ਪੱਕੀ।
ਪੱਕੀ ਗੱਲ ਹੈ? ਤੇਰਾ ਨੰਬਰ ਬੋਲ ਦੀਆਂ ਆਪਦਾ।
62803 43193।
62800
3 43193।
ਠੀਕ ਹੈ, ਆਪਣਾ ਪਿੰਡ ਬੋਲ ਦੀਂ ਦੁਬਾਰੇ ਬਾਈ।
ਭਾਣਾ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।
ਨਾਮ ਬਾਈ ਤੇਰਾ?
ਗੁਰਪ੍ਰੀਤ।
ਗੁਰਪ੍ਰੀਤ। ਠੀਕ ਹੈ ਦੋਸਤੋ, ਬਾਈ ਦੀਆਂ ਨਾ ਚਾਰ ਵਹਿੜਾਂ ਲੈ ਕੇ ਆਇਆ ਮੰਡੀ ਤੇ। ਜੇ ਤੁਹਾਨੂੰ ਬਾਈ ਦੀਆਂ ਨਾ ਚਾਰਾਂ ਵਹਿੜਾਂ ਚੋਂ ਕੋਈ ਵੀ ਵਹਿੜ ਪਸੰਦ ਆਉਂਦੀ ਦੋਸਤੋ, ਤੇ ਤੁਸੀਂ ਨਾ ਬਾਈ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਆਪਾਂ ਲੈਤਾ ਬਾਈ ਦਾ, ਸਕਰੀਨ ਤੇ ਵੀ ਚਲਾ ਦਾਂਗੇ ਦੋਸਤੋ। ਇੱਧਰ ਤੁਸੀਂ ਨਾ ਜਿਹੜੀਆਂ ਚੈੱਕ ਕਰ ਲਓ, ਜਿਹੜੇ ਸਾਰਿਆਂ ਨਾਲੋਂ ਕੱਦ ਇਹ ਚਿੱਟੇ ਰੰਗ ਦੀ ਹੈ, ਸਾਰਿਆਂ ਨਾਲੋਂ ਟੌਪ ਕੁਆਲਿਟੀ ਦੀ ਕੱਦ ਕਾਠ ਚ।
ਮੇਨ ਗੱਲ ਠੰਡੀਆਂ ਸੀਲਾਂ ਸਾਰੀਆਂ।
ਤੇ ਠੀਕ ਠੀਕ ਹੈ, ਠੰਡੀਆਂ ਸੀਲਾਂ ਸਾਰੀਆਂ ਚਾਰੇ।
ਹਾਂ, ਇੱਧਰ ਵਿਖਾ ਦੇ।
ਲੈ ਕਰ ਲਓ ਚੈੱਕ। ਲਓ, ਮਗਰੋਂ ਜਿਵੇਂ ਮਰਜ਼ੀ ਹੱਥ ਲਾਈ ਜਾਓ। ਲਓ ਜੀ, ਠੰਡੀਆਂ ਸੀਲ ਹੈ। ਇਹਦੇ ਥਣ ਦੇਖ ਲਓ ਦੋਸਤੋ ਤੁਸੀਂ, ਚਾਰੇ ਥਣ ਖਿੰਡਵੇਂ ਆ ਦੇ ਵੀ, ਆਹ ਵੀ ਠੰਡੀ ਸੀਲ ਹੈ। ਠੀਕ ਹੈ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਧੰਨਵਾਦ।